ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਬਈ ਆਪਾਂ ਤੁਹਾਨੂੰ ਵਿਖਾਉਣੇ ਆ ਚੋਰਾਂ ਦੀ ਕਰਤੂਤ ਵੀ ਕੀ ਕੀਤਾ ਚੋਰਾਂ ਨੇ। ਆਪਾਂ ਆਏ ਹਾਂ ਅੱਜ ਇੱਧਰ ਸੂਏ ਵਾਲੇ ਖੇਤ ਗੇੜਾ ਮਾਰਨ, ਤੇ ਉੱਥੇ ਆ ਕੇ ਵੇਖਿਆ ਤਾਂ ਆਪਣਾ ਟਰਾਂਸਫਾਰਮ ਸੀ ਜਿਹੜਾ ਬਈ ਉਹ ਸਿੱਟ ਲਿਆ ਥੱਲੇ ਚੋਰਾਂ ਨੇ ਰਾਤ ਨੂੰ ਕਿਤੇ, ਤੇ ਸਮਾਨ ਲੈ ਕੇ ਕੱਢ ਗਏ। ਆਪਾਂ ਤੁਹਾਨੂੰ ਵਿਖਾਉਣਾ, ਸਾਰਾ ਕੁਝ ਵਿਖਾਉਣਾ ਆਪਾਂ ਤੁਹਾਨੂੰ। ਆਹ ਦੇਖੋ ਬਈ, ਆਹ ਟਰਾਂਸਫਾਰਮ। ਮੋਟਰ ਦੀ ਕੇਬਲ ਨਾਲ ਕੀ ਕੀਤਾ ਬਈ ਯਾਰ ਇਹਨਾਂ ਨੇ? ਨਹੀਂ, ਕੇਬਲ ਆਹ ਨਹੀਂ ਉਹ? ਜਾਂ ਤਾਂ ਇਹਦੇ ਨਾਲ ਥੱਲੇ ਸਿੱਟਾ ਸੁੱਟਿਆ। ਆਹ ਵੇਖੋ ਬਈ, ਆਹ ਮੋਟਰ ਦੀ ਕੇਬਲ ਸੀਗੀ। ਹੈਂ?
ਮੋਟਰ ਦੀ ਕੇਬਲ ਨਾਲ ਥੱਲੇ।
ਹਾਂ, ਮੋਟਰ ਦੀ ਕੇਬਲ ਨਾਲ ਪਤਾ ਨਹੀਂ ਥੱਲੇ ਸਿੱਟਿਆ। ਆਹ ਵੇਖੋ, ਨਟ ਨੁਟ ਖੋਲ੍ਹੇ ਪਏ ਉਵੇਂ ਕੋਲੇ। ਵੇਖੋ ਤੁਸੀਂ, ਕੁਛ ਨਹੀਂ ਛੱਡਿਆ, ਐਡੇ ਬੇਫਿਕਰ ਵੀ ਜਿਵੇਂ ਨਾ ਆਪਦਾ ਖੇਤ ਹੁੰਦਾ ਹੈ, ਕਿਸੇ ਦਾ ਡਰ ਨਹੀਂ, ਕੋਈ ਡੁੱਕਰ ਨਹੀਂ।
ਹੈਲੋ।
ਤੇ ਆਹ ਦੇਖੋ, ਕਿੱਡੇ ਕਿੱਡੇ ਮੋਟੇ ਨਟ ਸੀ ਸੁਖਿਆ ਵੇ ਤੂੰ। ਇਹ ਲੈ।
ਮੀਂਹ ਤੋਂ ਪਹਿਲਾਂ ਕਰ ਗਏ ਘਰ।
ਖਿਲਾਰੇ ਪਏ।
ਇਹਦਾ ਦਿਨੇ ਕੀਤਾ ਲੱਗਦਾ ਯਾਰ।
ਹੈਂ?
ਦਿਨੇ ਕੀਤਾ ਲੱਗਦਾ ਸਮੁੰਦਰ।
ਦਿਨੇ ਨਹੀਂ ਸੀ ਕੋਈ ਹੁੰਦਾ। ਆ ਵੇਖ, ਤਾਂਬਾ ਸੀ ਇਹਦੇ ਚ ਬਈ। ਆਹ ਤਾਰਾਂ ਨਾ ਜਿਹੜੀਆਂ ਤਾਂਬੇ ਦੀਆਂ ਜਿਹੜੀਆਂ ਤੋੜੀਆਂ ਆ, ਜਿਹੜੇ ਫੇਜ਼ ਚਾਰ, ਆਹ ਤਾਂਬੇ ਦੀਆਂ ਤਾਰਾਂ ਸੀ। ਤੇ ਵੇਖ ਲਾ ਤੂੰ, ਕਮਾਲ ਕਰਤੀ ਯਾਰ, ਹੈਨਾ? ਐਂ ਕੀਤਾ ਬਾਈ। ਆਹ ਦੇਖੋ, ਆਰੀ ਦਾ ਬਲੇਡ ਆਵੇ। ਸਿਗਾਰ ਦਾ ਬਲੇਡ ਵੀ ਲਿਆ ਸੀ ਬਾਈ। ਇੱਥੋਂ ਸਿੱਟਿਆ ਇਹ। ਪੂਰੀਆਂ ਮੋੜਤੀਆਂ ਵੇਖ ਲਾ ਤਾਂਹ ਨੂੰ ਉਹ ਤਾਰਾਂ ਜਿਹੜੀਆਂ ਇਹਦੇ ਨਾਲ ਕਸੀਆਂ ਸੀ, ਆਹ ਇਹਦੇ ਵਲ ਪਾਤੇ ਤਾਂਹ ਨੂੰ। ਫੇਰ ਸਿੱਟਿਆ। ਤੇ ਜਿਵੇਂ ਇੰਨੀ ਵੇਖ ਲਓ ਤੁਸੀਂ ਹੈ ਨਾ ਵੀ ਠੰਡ, ਧੁੰਦ, ਤਰੇਲ ਪੈਂਦੀ ਐ, ਉਸ ਹਿਸਾਬ ਨਾਲ ਤਾਂ ਬਈ ਸੁੱਖੇ ਗੱਲ ਪਤਾ ਕੀ ਆ, ਉਸ ਹਿਸਾਬ ਨਾਲ ਤਾਂ ਯਾਰ ਇਹ ਡਰ ਲੱਗਦਾ ਆਪਾਂ ਨੂੰ, ਦਿਨੇ ਹੱਥ ਲਾਉਂਦੇ ਨੂੰ ਡਰ ਲੱਗਦਾ ਹੈ ਨਾ, ਵੀ ਧੁੰਦ ਤਰੇਲ ਆ, ਵੀ ਇਹਦੇ 'ਚ ਉਹ ਕਰੰਟ ਆਉਂਦਾ ਹੋਊਗਾ, ਵੀ ਧੁੰਦ ਤਰੇਲ 'ਚ ਆਪਾਂ ਨੂੰ ਡਰ ਲੱਗਦਾ ਵੀ ਆਪਾਂ ਊਂ ਨਹੀਂ ਨੇੜੇ ਜਾਂਦੇ ਇਹਦੇ। ਤੇ ਆਹ ਵੇਖ ਲਾ ਤੂੰ, ਆਹ ਟਰਾਂਸਫਾਰਮਰ ਰਾਤ ਨੂੰ, ਇਹ ਜਿੱਦੇ ਰਾਤ ਨੂੰ ਮੀਂਹ ਪਿਆ, ਉਦੋਂ ਇੱਕ ਦਿਨ, ਉਦੋਂ ਪਹਿਲਾਂ ਵਾਲੀ ਰਾਤ ਦਾ ਕੰਮ ਹੈ ਇਹ, ਹੈਨਾ? ਵਿੱਚ ਪਾਣੀ ਇਹਦੇ ਆਵੇ ਮੀਂਹ ਦਾ। ਆਹ ਪਾਣੀ ਆਵੇ ਵਿੱਚ, ਤੇਲ ਵੀ ਲੈ ਗਏ ਵਿੱਚੋਂ ਕੱਢ ਕੇ ਸਾਰਾ।
ਇਹ ਕਾਰਨ ਪਤਾ ਕੀ ਬਣਦਾ ਬਈ ਯਾਰ? ਇਹ ਕਾਰਨ ਬਣਦਾ, ਇੱਧਰ ਨਾ ਆਪਾਂ ਵੇਖ ਲਾ ਕਿੰਨੇ ਵਾਰੀ ਰੇਹ ਪਾਉਣ ਆਏ ਆ, ਹੈ ਨਾ, ਕਣਕ 'ਚ। ਤੇ ਜਿੰਨੇ ਵਾਰੀ ਰੇਹ ਪਾਉਣ ਆਏ ਆ ਬਈ, ਲਾਈਟ ਹੁੰਦੀ ਨਹੀਂ ਇੱਧਰ। ਤੇ ਜੇ ਲਾਈਟ ਹੋਵੇ ਤਾਂ ਉਹਨਾਂ ਨੂੰ ਕੋਈ ਮਾੜਾ ਮੋਟਾ ਡਰ ਹੋਵੇ ਕਰੰਟ ਦਾ ਵੀ ਕਰੰਟ ਆਊ ਇਹ 'ਚ ਜਾਂ ਗਿੱਲਾ ਜਾਂ ਕਿਵੇਂ ਆ, ਹੈ ਨਾ। ਲਾਈਟ ਹੁੰਦੀ ਨਹੀਂ ਤੇ ਉਹਨਾਂ ਨੇ ਇਹ ਕਰਤਾ ਕੰਮ। ਇਹੀ ਵਜ੍ਹਾ ਹੁੰਦਾ ਸੀਗਾ ਉਦੋਂ 18,000 ਵਾਲੀ ਜਿਹੜੀ ਲੱਗੀ ਸੀ, ਉਹ ਸੀਗੀ ਇਹ ਮੋਟਰ 18,000 'ਚ ਜਿਹੜੀਆਂ ਲੱਗੀਆਂ ਸੀ। ਤੇ ਵੇਖ ਲਓ ਕਿੰਨਾ ਟਾਈਮ ਹੋ ਗਿਆ ਇਹਨੂੰ। ਇਹ ਤਾਂਬੇ ਦਾ ਸੀਗਾ। ਤੇ ਐਂ ਤਾਂ ਅੱਗੇ ਪਿੱਛੇ ਟਰਾਂਸਫਾਰਮ ਹੈਗੇ ਆ ਲਾਈਨ ਤੇ, ਕੋਈ ਨਹੀਂ ਛੇੜਿਆ ਇਸ ਲਾਈਨ ਤੇ। ਐਂ ਜਿਵੇਂ ਆ ਜਾਂਦੀ ਆ ਲਾਈਨ, ਇਹਦੇ ਤੇ ਵੀ ਹੈਗੇ ਆ ਤੇ ਹੋਰ ਵੀ ਹੈਗੇ ਆ ਆਸੇ ਪਾਸੇ। ਪਰ ਆਹ ਪਤਾ ਨਹੀਂ ਜਿਵੇਂ ਕਿਸੇ ਨੂੰ ਕੋਈ ਪਤਾ ਹੁੰਦਾ ਵੀ ਇਹ ਤਾਂਬੇ ਦਾ ਹੀ ਹੈ।
ਜਦੋਂ ਉੱਤੋਂ ਸੁੱਟਿਆ ਨਾ।
ਆਹ ਟੁੱਟ ਗਿਆ ਵੇ। ਆਹ ਟੁੱਟਿਆ ਪਿਆ ਗਲਾਸ ਜਿਹਾ। ਬਾਕੀ ਯਾਰ ਬਈ ਉਹਨਾਂ ਨੂੰ ਕਿਹੜਾ ਤਰਸ ਆ ਸੁੱਖੇ, ਹੈਂ? ਉਹਨਾਂ ਨੇ ਤਾਂ ਖੋਲ੍ਹ ਕੇ ਤੇ ਸੱਟ ਤਾ। ਕਿੱਥੇ ਪਿਆ?
ਆਹ ਦੇਖ।
ਨਹੀਂ, ਇਹ ਬਲੇਡਾਂ ਨਾਲ ਵੱਢਦੇ ਆ ਯਾਰ ਇਹ।
ਜਿਹੜਾ ਨਾੜਾ ਅੜਿੱਕਾ ਲਾਉਂਦਾ, ਫਿਰ ਵੱਢਣਾ ਹੀ ਪੈਂਦਾ ਉਹਨਾਂ ਨੂੰ।
ਬਈ ਵਾਰੇ ਵਾਰੇ ਜਾਈਏ ਇਹਨਾਂ ਦੇ। ਆਹ ਬਈ ਕੇਬਲ ਇੱਥੋਂ ਆਪਣੀ ਮੋਟਰ ਦੀ ਜਿਹੜੀ ਉਹ ਤੁਹਾਨੂੰ ਵਿਖਾਈ ਸੀ। ਆਹ ਵੇਖ, ਇੱਥੇ ਕੇਬਲ ਸੀ। ਆਹ ਵਿੱਚੋਂ ਜਿਹੜੀਆਂ ਸੀਗੀਆਂ ਨਾ ਇਹਦੇ ਉਹਦੇ ਵਾਲੀਆਂ, ਜਿਨ੍ਹਾਂ ਨੂੰ ਕਨੈਕਸ਼ਨ ਦਿੱਤੇ ਹੁੰਦੇ ਆ, ਉਹ ਵੀ ਬਾਹਰ ਖਿੱਚ ਲਈਆਂ। ਨਹੀਂ ਤਾਂ ਤਾਰ ਹੀ ਨਹੀਂ ਰੜਕਦੀ ਕਿਤੇ। ਇਹਨਾਂ ਦੀ ਤਾਂ ਤਾਰ ਹੀ ਨਹੀਂ ਰੜਕਦੀ ਕਿਤੇ। ਇੱਥੇ ਹੈ। ਉਧਰ ਇਹਦੀ ਗਾਂਹ ਵਿੱਚ ਹੋ ਗਈ ਤਾਰ। ਫਿਰ ਆਹ ਦੂਜਾ, ਫਿਰ ਉਹਨਾਂ ਕੁੰਜੀ ਇੱਥੇ ਆ ਗਈ, ਇੱਥੇ ਪਈ ਹੁੰਦੀ ਮੋਟਰ ਕੋਲੇ ਆਪਣੀ। ਕੁੰਜੀ ਨਾਲ ਨਾ ਸੁਖਿਆ ਬਾਰ ਖੋਲ੍ਹ ਕੇ।
ਕੁੰਜੀ ਤਾਂ ਆ ਗਈ ਇੱਥੇ।
ਚੱਕੀਂ, ਆ ਖੋਲ੍ਹਿਆ ਸੀ, ਬਾਰ ਖੁੱਲ੍ਹਾ ਸੀ, ਚੱਕ ਤਾਂ ਸਹੀ। ਇਹ ਤਾਂ ਪਿੱਛੋਂ ਲਾ ਗਿਆ ਉਹ, ਮੈਨੂੰ ਲੱਗਦਾ ਜਗਜੀਤ ਲਾ ਗਿਆ ਹੋਊਗਾ। ਆ ਬਈ ਆਪਣੀ ਕਣਕ।
ਹਾਂ, ਬੰਦੇ ਤਾਂ ਸਿਆਣੇ ਆ ਜਿਹੜੇ ਕੁੰਜੀ ਵੀ ਇੱਥੇ ਰੱਖ ਦਿੰਦੇ ਸੀ।
ਹੋਰ ਕੀ ਰੱਖ ਦਿੰਦੇ ਆ ਯਾਰ ਬਈ, ਵਕਤ ਪਾਤਾ ਯਾਰ। ਹੈਂ?
ਆਹ ਨਹੀਂ ਕੱਢਿਆ ਉਹ ਪਿੱਤਲ ਦਾ ਪੰਪ।
ਕੰਮ, ਹਾਂ, ਨਹੀਂ ਨੇ ਦਿਮਾਗ 'ਚ ਆਇਆ ਯਾਰ, ਹੈ ਨਾ? ਚੱਲ ਹੁਣ ਆਪਾਂ ਲੈ ਜਾਵਾਂਗੇ ਜਾ ਕੇ। ਇੱਥੋਂ ਖਿੱਚੀ ਉਹਨਾਂ ਨੇ ਕੇਬਲ ਆਹ। ਆਹ ਪੱਤੀਆਂ ਵਿੰਗੀਆਂ ਕੀਤੀਆਂ ਪਈਆਂ ਆਹ। ਇੱਕ ਤਾਰ ਇਹਨੂੰ ਸੀ, ਇੱਕ ਇਹਨੂੰ ਸੀ। ਇੱਥੋਂ ਖਿੱਚੀ ਏ। ਉਹ ਆਂਹਦਾ ਸੀ ਬਾਰ ਖੁੱਲ੍ਹਾ।
ਕਿੱਥੇ ਤਾਂ ਬਈ ਜਦੋਂ ਖੇਤ ਆਉਂਦੇ ਸੀ ਤੇ ਸਾਰਾ ਕੁਝ ਫਿੱਟ ਸੀਗਾ ਵੀ ਐਂ, ਤੇ ਕਿੱਥੇ ਆ ਅੱਜ ਸਾਰਾ ਕੁਝ ਥੱਲੇ ਸਿੱਟਿਆ ਪਿਆ। ਪੱਤਰੇ ਬਹੁਤ ਨਿਕਲੇ ਇਹਦੇ 'ਚ, ਹੈ ਨਾ? ਪਤਾ ਨਹੀਂ ਇਹਨਾਂ ਨੂੰ ਪਤਾ ਕਿਵੇਂ ਲੱਗਦਾ ਯਾਰ ਵੀ ਇਹ ਤਾਂਬੇ ਦਾ ਹੈ। ਇਹ ਐਲੂਮੀਨੀਅਮ ਦੇ ਨੂੰ ਨਹੀਂ ਹੱਥ ਪਾਉਂਦੇ, ਤਾਂਬੇ ਦੇ ਨੂੰ ਹੱਥ ਪਾਉਂਦੇ ਆ ਇਹ।
ਇਹ ਲਿਖਿਆ ਯਾਰ ਕਿਤੇ ਸਮੁੰਦਰ ਪਲੇਟ ਤੇ ਲਿਖਿਆ ਇੱਥੇ?
ਹੈਂ, ਪਲੇਟ ਹੋ ਗਿਆ ਇੱਧਰ।
ਆਹ ਸੀ ਪਲੇਟ ਤਾਂ।
ਲਿਜਾਵਾਂਗੇ ਖਿੱਚ ਕੇ ਆਪਾਂ, ਫੋਟੋ ਵੀ ਲਿਜਾਣੀ ਹੈ, ਫੇਰ ਹੀ ਇਹਦਾ ਕੋਈ ਬਣੂਗਾ।
ਕੁੰਜੀ ਕਿੱਥੇ ਰੱਖਣੀ ਹੈ?
ਆ ਬਈ ਕਣਕ, ਕੁੰਜੀ ਨਾਲ ਲੈ ਚੱਲਾਂਗੇ। ਹੁਣ ਤਾਂ ਨਹੀਂ ਸੁੱਕਿਆ, ਇੱਥੋਂ ਦਬੀ ਜੀ ਵੇਲਾ ਹੈ।
ਹੂੰ, ਫਰਕ ਪੈ ਗਿਆ ਉਹਦੇ ਨਾਲ ਪੂਰਾ।
ਨਾਲੇ ਕਿੰਨਾ ਮੀਂਹ ਪਿਆ।
ਹੂੰ, ਡਿੱਗੂ ਫਰਕ ਪਿਆ ਨਾ, ਵਿੱਚ ਵਿੱਚ ਡੋਗੀਆਂ ਜਿਹੜੀਆਂ ਚਲਾ ਜਾਂਦੀਆਂ ਕਿ ਗੁੱਲੀ ਡੰਡਾ ਹੈ ਕਿਆ?
ਤੂੰ ਨਾ ਡਿੱਗੂਗੀ? ਨਹੀਂ ਨਹੀਂ, ਗੁੱਲੀ ਡੰਡਾ ਤਾਂ ਹੈ ਨਹੀਂਗਾ। ਨਹੀਂ, ਐਤਕੀ ਪਤਾ ਨਹੀਂ ਕੀ ਗੱਲ ਆ ਕਣਕਾਂ ਨੂੰ, ਹੈ ਐ ਕਿ ਨਾ ਕਣਕਾਂ ਬਈ ਆਈ ਆ।
ਪੱਤਿਆਂ ਜਿਹਾ ਤਾਂ ਸੱਟ ਗਈ, ਪੱਤਿਆਂ ਜਿਹਾ।
ਤੂੰ ਉੱਥੇ ਵੇਖੇ, ਤੈਨੂੰ ਵਿਖਾਊਂ ਜਾਂਦਾ ਰਾਹ 'ਚ। ਉਹਨੇ ਪਹਿਲੇ ਸਾਲ ਬੀਜੀ ਆ ਜ਼ੀਰੋ ਡਰਿਲ ਨਾਲ, ਉਹ ਵੀ ਕਣਕ ਨਾ ਐਂ ਉੱਤੋਂ ਲਿੜਦੀ ਆ ਵੀ ਜਿਵੇਂ ਡਿੱਗਦੀ ਹੁੰਦੀ ਐ, ਖੰਭ ਜਿਹਾ ਖਿਲਾਰਦੀ ਆ। ਬਾਕੀ ਇਹਦੇ ਚ ਗੁੱਲੀ ਡੰਡਾ ਹੈ ਨਹੀਂਗਾ, ਲੂੰਬੜ ਪੁੱਛੀ ਜ਼ਰੂਰ ਐ ਪਾਸੇ ਪਾਸੇ ਕੰਨੀਆਂ ਦੇ।
ਹੂੰ
ਚਲੋ ਜੀ, ਮੀਂਹ ਪਿਆ ਸੀ ਤੇ ਇੱਥੇ ਆਏ ਸੀਗਾ ਵੀ ਨਾਲ ਨਾਲ ਕਣਕ ਕਿਤੇ ਪਾਣੀ ਨਾ ਖੜਾ ਹੋਵੇ ਇਹਦੇ 'ਚ। ਪਾਣੀ ਤਾਂ ਹੈ ਨਹੀਂਗਾ ਤੇ ਮਾੜਾ ਮੋਟਾ ਕਿਤੇ ਨੀਵੇਂ ਥਾਂ ਜ਼ਿਆਦੇ ਉੱਥੇ ਹੈਗਾ। ਤੇ ਬਾਕੀ ਮੀਂਹ ਫਾਇਦਾ ਹੀ ਕਰੂਗਾ, ਨੁਕਸਾਨ ਨਹੀਂ ਕਰਦਾ, ਹੈ ਨਾ ਵੀ ਸੁੱਖੇ? ਮੰਨ ਜਾ ਗੱਲ, ਮੀਂਹ ਨਾ ਫਾਇਦਾ ਹੀ ਕਰੂਗਾ।
ਹੂੰ
ਮੀਂਹ ਦੇ ਜੇ ਤਾਂ ਹੱਦੋਂ ਬਾਹਲਾ ਮੀਂਹ ਪੈ ਗਿਆ ਵੀ ਜਿਵੇਂ ਮੰਨ ਕੇ ਚੱਲ, ਹੈ ਨਾ, ਫੇਰ ਤਾਂ ਆਪਾਂ ਮੰਨਦੇ ਹਾਂ ਵੀ ਨੁਕਸਾਨ ਹੋਊਗਾ।
ਹੂੰ।
ਵੀ ਮੀਂਹ ਪਿਆ ਤਾਂ ਹੈਗਾ, ਆਪਾਂ ਨੂੰ ਐਂ ਲੱਗਦਾ ਸੀ ਬਹੁਤ ਪੈ ਗਿਆ, ਪੈਂਦਾ ਥੋੜ੍ਹਾ ਥੋੜ੍ਹਾ ਸੀ ਤੇ ਪਿਆ ਲਗਾਤਾਰ ਵੀ ਮੰਨ ਲਾ ਘੰਟਾ 2 ਘੰਟੇ। ਤੇ ਇਦੋਂ ਪਹਿਲਾਂ ਹੈਂ,
ਪਰਮਾਤਮਾ ਤੋਂ ਯਾਰ, ਪਰਮਾਤਮਾ ਜਿਹੜਾ ਕੋਈ ਕਰਦਾ, ਕੋਈ ਚੰਗਾ ਹੀ ਕਰਦਾ, ਕੋਈ ਮਾੜਾ।
ਹਾਂ ਬਾਕੀ ਐਂ ਆ ਨਾ, ਮੀਂਹ ਪਹਿਲਾਂ ਪਏ ਕੋਈ ਨਹੀਂ ਸੀ ਚੱਜ ਨਾਲ।
ਹੂੰ
ਜੇ ਤਾਂ ਹੁਣ ਪਹਿਲਾਂ ਮੀਂਹ ਪਏ ਹੁੰਦੇ ਵੀ ਕਣਕਾਂ 'ਚ ਇੱਕ ਅੱਧਾ ਮੀਂਹ ਪਿਆ ਹੁੰਦਾ, ਫੇਰ ਤਾਂ ਹੁੰਦਾ ਵੀ ਨੁਕਸਾਨ ਹੋਊਗਾ, ਵੀ ਧਰਤੀ ਪਹਿਲਾਂ ਹੀ ਬਹੁਤ ਉਹ ਸੀਗੀ। ਤੇ ਮੀਂਹ ਤਾਂ ਕੋਈ ਪਿਆ ਨਹੀਂ ਸੀ, ਮੀਂਹ ਭਾਲਦੀ ਸੀ ਕਣਕ। ਬਾਕੀ ਆਹ ਕਣਕ ਜਿੱਥੇ ਕਿਤੇ ਦੂਹਰਾ ਗੇੜਾ ਉੱਥੇ ਡਿੱਗਦੀ ਜੀ ਹੈ ਨਾ। ਦੂਹਰਾ ਗੇੜਾ ਇੱਥੇ ਬਈ, ਜਾਂ ਇੱਥੇ ਦੂਹਰਾ ਗੇੜਾ ਹੈ, ਦੂਹਰਾ ਗੇੜਾ ਹੀ ਅਸਲ, ਹੋਰ ਤਾਂ ਕੋਈ ਡਿੱਗਣ ਦਾ ਕਾਰਨ ਹੀ ਨਹੀਂਗਾ, ਹੈਨਾ?
ਉੱਥੇ ਤਾਂ ਹੈ ਨਹੀਂ ਦੂਹਰਾ ਜਿਹਾ।
ਇੱਕ ਹੋਰ ਗੱਲ ਆ, ਜਿੱਥੇ ਤੱਕ ਆਪਣੀ ਰੂੜੀ ਦੀ ਰੇਹ ਪਈ ਆ ਨਾ, ਉੱਥੇ ਤੱਕ ਦੱਸਦੀ ਆ ਕਣਕ 'ਚ ਵੀ ਇੱਥੇ ਤੱਕ ਰੂੜੀ ਦੀ ਰੇਹ ਪਈ ਹੈ। ਪਰ ਪਾਈ ਸੀ ਨਾ ਆਪਾਂ ਉਹ। ਤੇ ਉਹ ਮੋਟਰ ਦੇ ਵੇਖ ਕੇ ਜੀ, ਉਹਦੇ ਤੈਨੂੰ ਤਾਰ ਤੂਰ ਖਿੱਚ ਕੇ ਲੈ ਗਏ। ਹੂੰ ਹੂੰ ਚੱਲਦੇ ਆ, ਉਹ ਵੇਖ ਕੇ ਆਉਂਦੇ ਆਪਾਂ ਵੀ ਉਹਦੀ ਤੈਨੂੰ ਤਾਰ ਲੈ ਖਿੱਚ ਕੇ। ਟਰਾਂਸਫਾਰਮ ਤਾਂ ਹੈਗਾ ਉਹਤੇ।